ਤੁਸੀਂ ਦੇਖ ਰਹੇ ਹੋ Hoshiarpur Times. ਪਿੰਡ ਨੂਰਪੁਰ ਅਤੇ ਹਾਜੀਪੁਰ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਮਿਲ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਮੁਟਿਆਰਾਂ, ਔਰਤਾਂ ਅਤੇ ਛੋਟੀਆਂ ਬੱਚੀਆਂ ਨੇ ਰਵਾਇਤੀ ਪਹਿਰਾਵਾ ਪਹਿਨ ਕੇ ਲੋਕ ਗੀਤ, ਗਿੱਧਾ, ਭੰਗੜਾ, ਬੋਲੀਆਂ, ਸੰਮੀ ਸੰਧਾਰਾ ਆਦਿ ਦੀ ਪੇਸ਼ਕਸ਼ ਕੀਤੀ। ਵਧੀਆ ਟੀਮਾਂ ਨੂੰ ਇਨਾਮ ਵੀ ਵੰਡੇ ਗਏ। ਇਸ ਮੌਕੇ ਇੰਜੀਨੀਅਰ ਹਰਪ੍ਰੀਤ ਸਿੰਘ, ਸਮਾਜ ਸੇਵੀ ਪ੍ਰਵੀਨ ਕੁਮਾਰੀ, ਸੰਤੋਸ਼ ਕੁਮਾਰੀ, ਰੇਖਾ ਜਸਲ, ਸਰਬਜੀਤ ਕੌਰ, ਰਮਨਦੀਪ ਕੌਰ, ਸੁਨੀਤਾ ਦੇਵੀ, ਰਾਜ ਰਾਣੀ, ਬਲਜੀਤ ਕੌਰ ਅਤੇ ਹੋਰ ਹਾਜ਼ਰ ਸਨ। ਹੋਰ ਅਨੇਕਾਂ ਖਬਰਾਂ ਦੇਖਣ ਲਈ ਸਾਡਾ ਚੈਨਲ Hoshiarpur Times ਜ਼ਰੂਰ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਕਰੋ ਜੀ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਤੇਰੀ ਦੀਦ ਨਾਲ
ਆਵੀਂ ਵੰਗਾ, ਸਮਝ ਨਹੀਂ ਆਉਂਦੀ ਹੋਰ ਕੀ ਮੰਗਾ, ਜੀ ਚਾਹੁੰਦਾ ਪਰ ਕਹਿੰਦੀ ਸੰਗਾ। ਜਿਸ ਨੂੰ ਲਾ ਕੇ ਮੈਂ ਬਣ ਜਾਵਾਂ, ਜਿਸ ਨੂੰ ਲਾ ਕੇ ਮੈਂ ਬਣ ਜਾਵਾਂ ਬਗਲੇ ਵਰਗੀ ਬੱਗੀ, ਨਛੱਤਰਾ ਲੈ ਆਈ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਈ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਈ ਵੇ, ਲੈ ਆਈ ਵੇ, ਲੈ ਆਈ ਵੇ, ਨਛੱਤਰਾ ਲੈ ਆਈ ਵੇ ਇੱਕ ਪਾਊਡਰ ਦੀ ਡੱਬੀ, ਨਛੱਤਰਾ ਲੈ ਆਈ ਵੇ ਇੱਕ ਪਾਊਡਰ ਦੀ ਡੱਬੀ।
ਲੱਗਾ ਹੀ ਰਹਿੰਦਾ ਹੈ। ਇਹ ਇੱਕ ਐਸਾ ਤਿਉਹਾਰ ਹੈ ਜਿੱਥੇ ਅਸੀਂ ਲੇਡੀਜ਼ ਆਪਣੇ ਸਾਰੇ ਸਾਲ ਦੇ ਦੁੱਖ ਸੁੱਖ ਨੂੰ
ਤੇਰੀਆਂ ਅੱਖਾਂ ਹਾਏ ਨੀ ਕੀ ਦੱਸਾਂ, ਨੀ ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ, ਅੱਖਾਂ ਵੇਖਣਾ ਚਾਹੁੰਦੇ ਲੱਖਾਂ, ਨੀ ਅੱਖਾਂ ਕਿਉਂ ਛੁਪਾਉਣੀਆਂ, ਅੱਖਾਂ ਕਿਉਂ ਛੁਪਾਉਣੀਆਂ? ਉਹ ਕਾਲੀ ਐਨਕ ਨਾ ਲਾਇਆ ਕਰ ਨੀ ਤੂੰ।
ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ। ਸ਼ਹਿਰ ਗਿਆ ਤਾਂ ਲੈ ਕੇ ਆਵੀਂ, ਚੇਤੇ ਰੱਖੀ ਭੁੱਲ ਨਾ ਜਾਵੀਂ, ਦੋ ਮੂੰਹਾਂ ਵਾਲਾ ਸ਼ੀਸ਼ਾ ਲਿਆਵੀਂ, ਕਾਲਾ ਸੁਰਮਾ ਇੱਕ ਚਾਂਦੀ ਦੀ, ਕਾਲਾ ਸੁਰਮਾ ਇੱਕ ਚਾਂਦੀ ਦੀ, ਸੁਰਮੇ ਦਾਨੀ ਨਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ। ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ, ਨਛੱਤਰਾ ਲੈ ਆਈ ਵੇ ਇੱਕ ਸਾਬਣ ਦੀ ਟਿੱਕੀ।
ਸਰਵਣ ਵਰਗੇ ਪੁੱਤ ਜੰਮਣੇ ਨਹੀਂ, ਮੈਂ ਕਹਿ ਨਹੀਂ ਸਕਦਾ, ਪਰ ਇੰਨੀ ਗੱਲ ਵੀ ਆਖਣ ਤੋਂ ਮੈਂ ਰਹਿ ਨਹੀਂ ਸਕਦਾ ਵੇ ਲੋਕੋ, ਰਹਿ ਨਹੀਂ ਸਕਦਾ ਵੇ ਲੋਕੋ, ਰਹਿ ਨਹੀਂ ਸਕਦਾ। ਜਿਹੜੇ ਨੀਵਾਂ ਕਹਿੰਦੇ ਹੋਰਾਂ ਨੂੰ, ਕਦੇ ਉੱਪਰ ਨਹੀਂ ਹੁੰਦੇ। ਜਿਹੜੇ ਦਿਲ ਦਿਖਾਉਂਦੇ ਮਾਪਿਆਂ ਦਾ, ਉਹ ਪੁੱਤਰ ਨਹੀਂ ਹੁੰਦੇ ਵੇ ਲੋਕੋ, ਪੁੱਤਰ ਨਹੀਂ ਹੁੰਦੇ ਵੇ ਲੋਕੋ, ਪੁੱਤਰ ਨਹੀਂ ਹੁੰਦੇ।
ਦਿਲ ਤੇਰਾ ਕਾਲਾ ਮੁੰਡਿਆ, ਭਾਵੇਂ ਚੰਨ ਤੋਂ ਸੁਨੱਖਾ ਤੇਰਾ ਮੂੰਹ। ਛੱਡੀਆਂ ਨੀ ਜਾਂਦੀਆਂ ਪਰ ਮੈਥੋਂ ਤੇਰੀਆਂ ਅੱਖੀਆਂ ਵੇ ਸਾਡਾ ਚੰਨਾ ਦਿਲ ਤੋੜ ਕੇ, ਵੇ ਸਾਡਾ ਚੰਨਾ ਦਿਲ ਤੋੜ ਕੇ, ਲਾਲੀਆਂ ਮੁਹੱਬਤਾਂ ਪੱਕੀਆਂ, ਵੇ ਸਾਡਾ ਚੰਨਾ ਦਿਲ ਤੋੜ ਕੇ, ਲਾਲੀਆਂ ਮੁਹੱਬਤਾਂ ਪੱਕੀਆਂ।
ਫਿਰੇ ਸਰ ਤੇ ਬਿਠਾਈ ਸਾਡੀ ਜੁੱਤੀ ਦੀਆਂ ਨੋਕਾਂ ਨੂੰ, ਪਿਆਰ ਦਾ ਦਿਖਾਉਣੇ ਤੂੰ ਤਮਾਸ਼ਾ ਕਾਹਤੋਂ ਲੋਕਾਂ ਨੂੰ। ਫਿਰੇ ਸਰ ਤੇ ਬਿਠਾਈ ਲੋਕਾਂ ਨੂੰ, ਪਿਆਰ ਦਾ ਦਿਖਾਉਣੇ ਤੂੰ ਤਮਾਸ਼ਾ ਕਾਹਤੋਂ ਲੋਕ। ਜੇ ਪਹਿਲਾਂ ਪਤਾ ਹੁੰਦਾ ਨੀਤ ਵੇ, ਪੰਡ ਟੋਕਿਆਂ ਦੀ ਬਣਦੀ ਮੈਨੂੰ। ਵੇ ਦਿਲ ਤੇਰਾ ਕਾਲਾ ਮੁੰਡਿਆ, ਵੇ ਚੰਨ ਤੋਂ ਸੁਨੱਖਾ ਤੇਰਾ ਮੂੰਹ, ਵੇ ਦਿਲ ਤੇਰਾ ਕਾਲਾ ਮੁੰਡਿਆ, ਭਾਵੇਂ ਚੰਨ ਤੋਂ ਸੁਨੱਖਾ ਤੇਰਾ ਮੂੰਹ।
ਛੱਡੀਆਂ ਨੀ ਜਾਂਦੀਆਂ ਪਰ ਮੈਥੋਂ ਤੇਰੀਆਂ।